ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Chatori Nikko ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਤੇ ਸਵਸਥ ਹੋਵੋਗੇ। ਅੱਜ ਤੁਹਾਨੂੰ ਸਰਦੀ ਦੀ ਤੇ ਮੇਰੀ ਸਭ ਤੋਂ ਫੇਵਰੇਟ ਸਬਜ਼ੀ ਬਣਾ ਕੇ ਦਿਖਾਵਾਂਗੇ, ਪੱਤਾ ਗੋਭੀ, ਜਿਹਨੂੰ ਕਿ ਆਪਣੇ ਪੰਜਾਬੀ ਵਿੱਚ ਬੰਦ ਗੋਭੀ ਵੀ ਕਹਿੰਦੇ ਹੈਗੇ ਆ। ਬੰਦ ਗੋਭੀ ਸਬਜ਼ੀ ਮੇਰੀ ਬਹੁਤ ਫੇਵਰੇਟ ਹੈਗੀ ਆ, ਤਾਂ ਅੱਜ ਆਪਾਂ ਉਹ ਬਣਾਵਾਂਗੇ। ਬੰਦ ਗੋਭੀ ਅਸੀਂ ਲਈ ਸੀ ਅੱਜ ਫਰੈਸ਼। ਪਹਿਲਾਂ ਆਪਾਂ ਉਹਨਾਂ ਨੂੰ ਕੱਟਾਂਗੇ ਸਬਜ਼ੀਆਂ ਨੂੰ, ਵਿੱਚ ਪਾਵਾਂਗੇ ਮਟਰ, ਆਲੂ, ਮਸਾਲੇ ਵਿੱਚ ਪਾਵਾਂਗੇ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ। ਇੱਧਰ ਆਪਾਂ ਤੇਲ ਗਰਮ ਕਰਤਾ, ਵਿੱਚ ਜੀਰਾ ਪਾਵਾਂਗੇ ਤੜਕੇ ਦੇ, ਫਿਰ ਪਾਵਾਂਗੇ ਲਸਣ ਅਦਰਕ ਕੱਟਿਆ ਹੋਇਆ। ਮੈਂ ਲਸਣ ਅਦਰਕ ਥੋੜ੍ਹਾ ਮੋਟਾ ਰੱਖਿਆ ਸੀ ਕਿਉਂਕਿ ਇਹਦਾ ਟੇਸਟ ਸਬਜ਼ੀ ਵਿੱਚ ਵਧੀਆ ਲੱਗਦਾ ਸਾਨੂੰ, ਸਾਡੀ ਸਾਰੀ ਫੈਮਿਲੀ ਨੂੰ। ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਬਰੀਕ ਪੀਸ ਵੀ ਸਕਦੇ ਹੋ ਲਸਣ ਅਦਰਕ, ਜੇ ਕਿਸੇ ਨੂੰ ਨਹੀਂ ਪਸੰਦ ਤਾਂ ਮੋਟਾ ਵਿੱਚ ਕੱਟੇ ਹੋਏ। ਹੁਣ ਆਪਾਂ ਪਿਆਜ਼ ਪਾਵਾਂਗੇ। ਚੰਗੀ ਤਰ੍ਹਾਂ ਹਿਲਾਵਾਂਗੇ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਤੇ ਲਾਈਕ ਤੇ ਕਮੈਂਟ ਵੀ ਕਰਿਓ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ, ਲੂਣ, ਮਿਰਚ ਮਸਾਲਾ, ਹਲਦੀ, ਰੈਗੂਲਰ ਜਿਹੜੇ ਮਸਾਲੇ ਹੁੰਦੇ ਆਪਾਂ ਉਹ ਪਾਵਾਂਗੇ। ਇਸੇ ਤਰ੍ਹਾਂ ਸਬਜ਼ੀ ਨੂੰ ਘੱਟ ਅੱਗ 'ਤੇ ਬਣਾਵਾਂਗੇ, ਮਸਾਲੇ ਨੂੰ ਭੁੰਨਾਂਗੇ। ਅਗਰ ਤੁਸੀਂ ਕਿਸੇ ਹੋਰ ਰੈਸਪੀ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਸਾਡੇ ਚੈਨਲ 'ਤੇ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਓ, ਅਸੀਂ ਉਹ ਰੈਸਪੀ ਤੁਹਾਨੂੰ ਜ਼ਰੂਰ ਬਣਾ ਕੇ ਦਿਖਾਵਾਂਗੇ। ਹੁਣ ਆਪਾਂ ਮਸਾਲੇ ਨੂੰ ਘੱਟ ਅੱਗ 'ਤੇ ਸੇਕਾਂਗੇ। ਵਿੱਚ ਆਪਾਂ ਕੱਟੇ ਹੋਏ ਆਲੂ ਪਾਵਾਂਗੇ, ਚੰਗੀ ਤਰ੍ਹਾਂ ਹਿਲਾਵਾਂਗੇ ਆਲੂਆਂ ਨੂੰ। ਹੁਣ ਇਸ ਤੋਂ ਬਾਅਦ ਬੰਦ ਗੋਭੀ ਕੱਟ ਕੇ ਪਾਵਾਂਗੇ।
ਬੰਦ ਗੋਭੀ ਨੂੰ ਆਪਾਂ ਅਗਰ ਕੱਟ ਕੇ ਧੋ ਕੇ ਕਾਫੀ ਟਾਈਮ ਰੱਖਦੇ ਹਾਂ, ਅੱਧਾ ਘੰਟਾ ਘੰਟਾ ਪਹਿਲਾਂ ਰੱਖਦੇ ਹਾਂ ਨਾ, ਤਾਂ ਉਹਦਾ ਸਾਰਾ ਪਾਣੀ ਨੁੱਚੜ ਜਾਂਦਾ। ਜੇ ਆਪਾਂ ਟਾਈਮ 'ਤੇ ਕੱਟ ਕੇ ਧੋ ਕੇ ਪਾਉਂਦੇ ਹਾਂ ਨਾ, ਤਾਂ ਪਾਣੀ ਬਹੁਤ ਜ਼ਿਆਦਾ ਛੱਡ ਜਾਂਦੀ ਸਬਜ਼ੀ। ਇਸ ਕਰਕੇ ਅਸੀਂ ਹੁਣੇ ਧੋਤੀ ਸੀਗੀ 5-10 ਮਿੰਟ ਪਹਿਲਾਂ ਹੀ ਕੱਟ ਕੇ, ਅਤੇ ਪਾਣੀ ਕਾਫੀ ਸਬਜ਼ੀ ਛੱਡ ਗਈ ਸੀ। ਅਤੇ ਇਸ ਸਬਜ਼ੀ ਬਣਾਉਣ ਲੱਗਿਆ ਖਾਸ ਗੱਲ ਦਾ ਧਿਆਨ ਰੱਖਣਾ ਕਿ ਸਬਜ਼ੀ ਨੂੰ ਢੱਕ ਕੇ ਨਹੀਂ ਬਣਾਉਣਾ, ਕਿਉਂਕਿ ਬੰਦ ਗੋਭੀ ਪਾਣੀ ਬਹੁਤ ਛੱਡਦੀ ਆ ਅਤੇ ਬੰਦ ਗੋਭੀ ਸੁੱਕੀ ਸਵਾਦ ਲੱਗਦੀ ਹੈ, ਤਾਂ ਇਸ ਲਈ ਆਪਾਂ ਇਹਨੂੰ ਢੱਕਾਂਗੇ ਨਹੀਂ, ਬਿਨ ਢੱਕੇ ਹੀ ਬਣਾਵਾਂਗੇ। ਅੱਗ ਇਹਦੇ ਉੱਤੇ ਆਪਾਂ ਪੂਰੀ ਤੇਜ਼ ਕਰਾਂਗੇ। ਹੁਣ ਇਸ ਤੋਂ ਬਾਅਦ ਮਟਰ ਪਾ ਦਾਂਗੇ। ਚੰਗੀ ਤਰ੍ਹਾਂ ਹਿਲਾ ਦਾਂਗੇ ਸਬਜ਼ੀ ਨੂੰ ਅਤੇ ਤੇਜ਼ ਅੱਗ 'ਤੇ ਹੀ ਹੁਣ ਬਣਾਵਾਂਗੇ ਸਬਜ਼ੀ, ਕਿਉਂਕਿ ਬੰਦ ਗੋਭੀ ਬਹੁਤ ਪਾਣੀ ਛੱਡਦੀ ਹੈ। ਤੁਸੀਂ ਦੇਖੋ ਕਿੰਨਾ ਪਾਣੀ ਛੱਡਤਾ ਹੋਇਆ। ਇਹੀ ਜੀ ਕੁਛ ਟਾਈਮ ਪਹਿਲਾਂ ਕੱਟ ਕੇ ਆਪਾਂ ਧੋ ਦਈਏ ਨਾ, ਤਾਂ ਪਾਣੀ ਕਾਫੀ ਛੱਡ ਜਾਂਦੀ ਹੈ ਸਬਜ਼ੀ ਪਹਿਲਾਂ, ਅਤੇ ਜਦੋਂ ਬਣਾਉਣ ਟਾਈਮ ਇੰਨਾ ਪਾਣੀ ਨਹੀਂ ਛੱਡਦੀ ਗੀ। ਅਤੇ ਹੁਣ ਆਪਾਂ ਇਸੇ ਤਰ੍ਹਾਂ ਤੇਜ਼ ਅੱਗ 'ਤੇ ਸਬਜ਼ੀ ਨੂੰ ਬਣਾਈ ਜਾਵਾਂਗੇ ਜਦੋਂ ਤੱਕ ਪਾਣੀ ਪੂਰਾ ਖਤਮ ਨਹੀਂ ਹੋ ਜਾਂਦਾ ਸਬਜ਼ੀ ਵਿੱਚ। ਆਹ ਦੇਖੋ ਹੁਣ ਪੂਰਾ ਪਾਣੀ ਖਤਮ ਹੋ ਗਿਆ ਸਬਜ਼ੀ ਵਿੱਚ। ਇਹ 10 ਤੋਂ 15 ਮਿੰਟ ਆਪਾਂ ਸਬਜ਼ੀ ਨੂੰ ਤੇਜ਼ ਅੱਗ 'ਤੇ ਰੱਖਿਆ ਸੀ। ਹੁਣ ਆਪਾਂ ਥੋੜ੍ਹਾ ਜਿਹਾ ਘੱਟ ਕਰਤਾ ਹੋਇਆ ਗੈਸ, ਅਤੇ ਹੁਣ ਆਪਾਂ ਹਰਾ ਧਨੀਆ ਕੱਟ ਕੇ ਪਾਵਾਂਗੇ। ਚੰਗੀ ਤਰ੍ਹਾਂ ਹਿਲਾਵਾਂਗੇ। ਦੇਖੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆ ਗਿਆ ਹੋਇਆ, ਮਟਰ ਵੀ ਉਵੇਂ ਪਿਆ, ਆਲੂ ਵੀ ਨਹੀਂ ਘੁਲੇ ਅਤੇ ਬੰਦ ਗੋਭੀ ਵੀ ਚੰਗੀ ਤਰ੍ਹਾਂ ਬਣ ਗਈ ਹੋਈ ਹੈ। ਸਬਜ਼ੀ ਨੂੰ ਹੁਣ ਖਾਣ ਲਈ ਸਰਵ ਕਰਾਂਗੇ। ਦੇਖੋ ਕਿੰਨੀ ਵਧੀਆ ਬਣੀ ਹੋਈ ਆ, ਮਟਰ ਵੀ ਨਹੀਂ ਘੁਲੇ, ਆਲੂ ਵੀ ਵਧੀਆ ਪਿਆ, ਸਬਜ਼ੀ ਵੀ ਬਹੁਤ ਵਧੀਆ ਬਣੀ ਹੈਗੀ ਆ। ਜਿੰਨੀ ਇਹ ਵੇਖਣ 'ਚ ਵਧੀਆ ਹੋਏ ਉਨੀ ਹੀ ਖਾਣ ਵਿੱਚ ਟੇਸਟੀ ਬਣੀ ਹੈਗੀ ਸੀ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਅਤੇ ਤੁਸੀਂ ਜ਼ਰੂਰ ਇਸ ਸਬਜ਼ੀ ਨੂੰ ਟਰਾਈ ਕਰੋਗੇ ਆਪਣੇ ਘਰ ਵਿੱਚ। ਸਰਦੀਆਂ ਵਿੱਚ ਗਰਮ ਗਰਮ ਸਬਜ਼ੀ ਅਤੇ ਨਾਲ ਮੱਖਣ ਜਾਂ ਘਿਓ ਨਾਲ ਚੋਪੜੀ ਹੋਈ ਰੋਟੀ ਗਰਮਾ ਗਰਮ ਹੋਵੇ ਤਾਂ ਸਬਜ਼ੀ ਖਾਣ ਦਾ ਸਵਾਦ ਹੀ ਆ ਜਾਂਦਾ। ਧੰਨਵਾਦ ਸਾਰਿਆਂ ਨੂੰ।